मेरी लाइफ का एक फेज था जहां पे मैंने ना बहुत एक इंसान के साथ ग्रज रखी अभी तक, but I want to leave it behind, and that's Honey Singh. मेरी लाइफ का एक फेज था when I was unhappy because of whatever reasons, कुछ मिसअंडरस्टैंडिंग्स थी, लेकिन मुझे रियलाइज हो गया कि जब हम दोनों इकट्ठे थे ना, जोड़ने वाले बहुत कम थे, तोड़ने वाले बहुत मिले, लड़ाने वाले बहुत कम मिले। So today I just want to let you all know that I have left that phase behind.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Badshah ਅਤੇ ਹਨੀ ਸਿੰਘ ਵਿਚਾਲੇ ਜੋ ਵੀ ਗਲਤਫਹਿਮੀਆਂ ਸੀ, ਉਹ ਸਾਰੀਆਂ ਦੂਰ ਹੋ ਗਈਆਂ ਨੇ। Badshah ਨੇ ਇੱਕ ਕਨਸਰਟ ਦੌਰਾਨ ਇਹ ਲੋਕਾਂ ਸਾਹਮਣੇ ਕਿਹਾ ਕਿ ਮੇਰੇ ਤੇ ਹਨੀ ਵਿਚਾਲੇ ਜੋ ਵੀ ਗਲਤੀਆਂ ਸੀ, ਜੋ ਵੀ ਚੀਜ਼ਾਂ ਸੀਗੀਆਂ, ਸਭ ਖਤਮ ਹੋ ਚੁੱਕੀਆਂ ਨੇ।
मेरी लाइफ का एक फेज था जहां पे मैंने ना बहुत एक इंसान के साथ ग्रज रखी अभी तक, but I want to leave it behind, and that's Honey Singh.
Rapper Badshah ਅਤੇ ਹਨੀ ਸਿੰਘ ਵਿਚਾਲੇ ਚੱਲ ਰਹੀ ਲੜਾਈ ਬਾਰੇ ਹਰ ਕੋਈ ਜਾਣਦਾ ਹੈ, ਪਰ ਹੁਣ Badshah ਨੇ ਇਸ ਨੂੰ ਖਤਮ ਕਰ ਦਿੱਤਾ ਹੈ। ਦਰਅਸਲ ਦੇਹਰਾਦੂਨ ਵਿੱਚ ਇੱਕ ਇਵੈਂਟ ਸੀ ਜਿਸ ਦੇ ਵਿੱਚ Badshah ਨੇ ਸ਼ਿਰਕਤ ਕੀਤੀ ਸੀ ਤੇ ਇਸ ਦੌਰਾਨ ਉਹਨਾਂ ਨੇ ਹਨੀ ਸਿੰਘ ਨਾਲ ਆਪਣੀ ਲੜਾਈ ਖਤਮ ਕਰਨ ਦਾ ਐਲਾਨ ਕੀਤਾ ਹੈ, ਜਿਸ ਦੇ ਨਾਲ ਸਾਰੇ ਫੈਨਸ ਹੈਰਾਨ ਰਹਿ ਗਏ ਨੇ। ਰੈਪਰ Badshah ਨੇ 24 ਮਈ ਨੂੰ ਆਪਣੇ ਇੱਕ ਕਨਸਰਟ ਦੌਰਾਨ ਉਹਨਾਂ ਨੇ ਹਨੀ ਸਿੰਘ ਬਾਰੇ ਗੱਲ ਕੀਤੀ। ਰੈਪਰ ਨੇ ਕਿਹਾ, ਮੇਰੀ ਜ਼ਿੰਦਗੀ 'ਚ ਇੱਕ ਅਜਿਹਾ ਦੌਰ ਆਇਆ ਜਦੋਂ ਮੈਂ ਇੱਕ ਵਿਅਕਤੀ ਨਾਲ ਈਰਖਾ ਕਰਦਾ ਸੀ ਅਤੇ ਹੁਣ ਮੈਂ ਉਸ ਨੂੰ ਪਿੱਛੇ ਛੱਡ ਰਿਹਾ ਹਾਂ ਤੇ ਉਹ ਹੈ ਹਨੀ ਸਿੰਘ। ਮੈਂ ਕੁਝ ਗਲਤਫਹਿਮੀ ਤੋਂ ਦੁਖੀ ਸੀ ਤੇ ਫਿਰ ਮੈਨੂੰ ਅਹਿਸਾਸ ਹੋਇਆ ਕਿ ਇੱਥੇ ਬਹੁਤ ਘੱਟ ਲੋਕ ਨੇ ਜੋ ਇਕਜੁੱਟ ਹੁੰਦੇ ਹਨ ਅਤੇ ਬਹੁਤ ਸਾਰੇ ਉਹਨਾਂ ਨੂੰ ਤੋੜਨ ਵਾਲੇ ਬਹੁਤ ਨੇ। ਅੱਜ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਜ਼ਿੰਦਗੀ ਦੇ ਉਸ ਪੜਾਅ ਨੂੰ ਪਿੱਛੇ ਛੱਡ ਦਿੱਤਾ ਹੈ ਅਤੇ ਮੇਰੀਆਂ ਸ਼ੁਭਕਾਮਨਾਵਾਂ ਉਹਨਾਂ ਦੇ ਨਾਲ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਦੀ ਦੋਸਤੀ ਹੋ ਚੁੱਕੀ ਹੈ। ਹਾਲਾਂਕਿ Badshah ਵੱਲੋਂ ਇਹ ਕਿਹਾ ਗਿਆ ਕਿ ਮੇਰੇ ਵੱਲੋਂ ਜਿਹੜੀਆਂ ਚੀਜ਼ਾਂ ਨੇ ਸਭ ਖਤਮ ਹੋ ਚੁੱਕੀਆਂ ਨੇ, ਕੁਝ ਗਲਤਫਹਿਮੀਆਂ ਸਨ ਜਿਹੜੀਆਂ ਕਿ ਮੈਂ ਪਿੱਛੇ ਛੱਡ ਆਇਆ, ਪਰ ਹਾਲਾਂਕਿ ਹਨੀ ਸਿੰਘ ਦੇ ਵੱਲੋਂ ਇਹੋ ਜਿਹਾ ਕੁਝ ਨਹੀਂ ਕਿਹਾ ਗਿਆ। ਜਦੋਂ ਵੀ ਹਨੀ ਸਿੰਘ ਵੱਲੋਂ ਕੁਝ ਵੀ ਸਾਹਮਣੇ ਆਉਂਦਾ ਜਾਂ ਕੋਈ ਉਹਨਾਂ ਦੀ ਸੋਸ਼ਲ ਮੀਡੀਆ ਤੇ ਕੋਈ ਵੀ ਪੋਸਟ ਪੈਂਦੀ ਹੈ ਜਾਂ ਲਾਈਵ ਹੋ ਕੇ ਕੁਝ ਵੀ ਕਹਿੰਦੇ ਨੇ, ਤਾਂ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਹਾਲਾਂਕਿ ਜਿਹੜਾ Badshah ਵੱਲੋਂ ਇੱਕ ਵਾਰ ਫਿਰ ਮੈਂ ਤੁਹਾਨੂੰ ਦੱਸ ਦਿਆਂ ਕਿ Badshah ਵੱਲੋਂ ਇੱਕ ਕੰਸਰਟ ਦੌਰਾਨ ਇਹ ਕਿਹਾ ਗਿਆ ਕਿ ਹਨੀ ਅਤੇ ਮੇਰੇ ਵਿਚਾਲ ਜੋ ਵੀ ਗਲਤਫਹਿਮੀਆਂ ਸਨ, ਉਹਨਾਂ ਨੂੰ ਮੈਂ ਪਿੱਛੇ ਛੱਡ ਆਇਆ ਹਾਂ। ਜਦੋਂ ਵੀ ਕੋਈ ਹੋਰ ਅਪਡੇਟ ਆਉਂਦੀ ਹੈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।